ਜਲੰਧਰ ਵਿੱਚ ਤੜਕਸਾਰ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਜਲੰਧਰ ਦਿਹਾਤੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਜਲੰਧਰ ਪੁਲਿਸ ਵੱਲੋਂ ਗ੍ਰੇਨੇਡ ਸੁੱਟਣ ਵਾਲੇ ਦਾ ਐਨਕਾਊਂਟਰ ਕੀਤਾ ਗਿਆ ਹੈ। ਬਦਮਾਸ਼ ਹਾਰਦਿਕ ਕੰਬੋਜ ਦੇ ਲੱਤ ਤੇ ਗੋਲੀ ਵੱਜੀ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਬੀਤੇ 16 ਮਾਰਚ ਨੂੰ ਜਲੰਧਰ ਰਾਏਪੁਰ ਪਿੰਡ ਵਿੱਚ ਇੱਕ ਯੂਟਿਊਬਰ ਦੇ ਘਰ ਗ੍ਰੇਨੇਡ ਅਟੈਕ ਨੂੰ ਲੈ ਕੇ ਬਦਮਾਸ਼ ਹਾਰਦਿਕ ਕੰਬੋਜ ਨੂੰ ਕੱਲ ਸ਼ਾਮ ਨੂੰ ਬੇਹਟਾ ਪਿੰਡ ਬਿਲਾਸਪੁਰ ਹਰਿਆਣਾ ਤੋਂ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਪੁਲਿਸ ਦੀ ਪੁੱਛਗਿੱਛ ਦੌਰਾਨ ਹਾਰਦਿਕ ਕੰਬੋਜ ਨੇ ਐਕਸੈਪਟ ਕੀਤਾ ਕਿ ਪਾਕਿਸਤਾਨੀ ਡੌਨ ਸ਼ਹਿਬਾਜ਼ ਭੱਟੀ ਦੇ ਕਹਿਣ ਤੇ ਗ੍ਰੇਨੇਡ ਅਟੈਕ ਉਹਨੇ ਕੀਤਾ ਸੀ, ਜਿਸ ਕੋਲੋਂ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਤਾਂ ਰਾਏਪੁਰ ਪਿੰਡ 'ਚ ਅੱਜ ਸਵੇਰ ਨੂੰ ਬਦਮਾਸ਼ ਵੱਲੋਂ ਇੱਕ ਪਿਸਤੌਲ ਵੀ ਬਰਾਮਦ ਕਰਵਾਈ ਗਈ। ਪੁਲਿਸ ਦਾ ਕਹਿਣਾ ਹੈ ਕਿ ਬਰਾਮਦਗੀ ਵੇਲੇ ਬਰਾਮਦ ਪਿਸਤੌਲ ਤੇ ਅਚਾਨਕ ਬਦਮਾਸ਼ ਦਾ ਹੱਥ ਪੈ ਜਾਂਦਾ ਹੈ ਤੇ ਉਹ ਪੁਲਿਸ ਤੇ ਫਾਇਰ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਵਿੱਚ ਪੁਲਿਸ ਵੱਲੋਂ ਜਵਾਬੀ ਫਾਇਰ 'ਚ ਬਦਮਾਸ਼ ਹਾਰਦਿਕ ਕੰਬੋਜ ਦੇ ਸੱਜੇ ਲੱਤ ਤੇ ਗੋਲੀ ਵੱਜ ਜਾਂਦੀ ਹੈ ਤੇ ਜ਼ਖਮੀ ਹੋ ਜਾਂਦਾ ਹੈ। ਜਲੰਧਰ ਤੋਂ ਦੀਪਕ ਸੈਣੀ ਦੇ ਨਾਲ ਰਜਿੰਦਰ ਬੈਂਸ ਦੀ ਰਿਪੋਰਟ।
ਤਰੀਕ ਨੂੰ ਸਾਡੇ ਜਿਹੜਾ ਰਾਏਪੁਰ ਨਵਦੀਪ, ਜਿਹੜਾ ਡਾਕਟਰ ਰਾਜਰ ਸੰਧੂ ਹੈ, ਉਹਦੇ ਘਰ ਇੱਕ ਗ੍ਰਨੇਡ ਲੌਬਿੰਗ ਹੋਈ ਸੀਗੀ। ਉਸ ਮਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਉਹਦੀ ਤਫਤੀਸ਼ ਕੀਤੀ, ਉਹਦੇ ਵਿੱਚ ਸਾਡੀ ਤਫਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ। ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ। ਸਾਨੂੰ ਇੱਕ ਇੰਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਹੈ, ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵਾ, ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ। ਫਿਰ ਅਸੀਂ ਇਹਨੂੰ ਕੱਲ੍ਹ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ, ਉਹਨੂੰ ਉੱਥੇ ਅਰੈਸਟ ਕੀਤਾ।
कहाँ से अरेस्ट किया गया?
ਅਰੈਸਟ ਇਹਨੂੰ ਬੇਹਟਾ ਪਿੰਡ ਹੈ ਇਹਦਾ ਜਿਹੜਾ ਬੇਹਟਾ ਬਿਲਾਸਪੁਰ ਦੇ ਵਿੱਚ ਤੇ ਜਮਨਾ ਨਗਰ ਤੋਂ ਕਰੀਬ ਥੋੜਾ ਦੂਰ ਹੈ।
जी।
ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨੇ ਐਕਸੈਪਟ ਕਰ ਲਿਆ ਜਿਹੜਾ ਗ੍ਰੇਨੇਡ ਲੌਬਿੰਗ ਦਾ।
जी।
ਵੀ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਸ ਆਫ ਸੀ ਸੀਗੀਆਂ ਜਾਂ ਜਿਹੜੀਆਂ ਜੁੜੀਆਂ ਫੋਰਨ ਸੀਗਾ, ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ਹਿਬਾਜ਼ ਭੱਟੀ ਆ, ਉਹ ਵੀ ਯੂਟਿਊਬਰ ਹੈ। ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਅਰੈਸਟ ਕਰਕੇ ਲਿਆਂਦਾ ਜੀ।
5 ਮਿੰਟ ਰੁਕੋ, ਦੋ ਬਾਈਟ ਹੁੰਦੀ,
ਸਵੇਰੇ ਇਹਦੀ ਅਸੀਂ ਪੁੱਛਗਿੱਛ ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ, ਕਹਿੰਦੇ ਉੱਥੇ ਰੱਖਿਆ ਵੈਪਨ, ਉਹਨਾਂ ਨੇ ਕੋਈ ਵੈਪਨ ਵੀ ਸੀਗਾ ਉਦੋਂ ਗ੍ਰਨੇਡ ਦੇ ਨਾਲ
ਬਾਈਟ ਹੁੰਦੀ ਵੀ, ਬਾਈਟ ਬਾਈਟ ਹੁੰਦੀ ਵੀ, ਬਾਈਟ ਹੁੰਦੀ ਵੀ।
जी।
ਉਹ। ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨੂੰ ਪੁਲਿਸ ਪਾਰਟੀ ਨੂੰ ਜੋ ਇਸ਼ਾਰਾ ਕੀਤਾ ਇੱਥੇ, ਤੇ ਇਹਨੂੰ ਚੁੱਕਦੇ ਸਾਰੀ ਤੇ ਉਹ ਫਾਇਰ ਕਰਤਾ। ਫਿਰ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਰਿਟੇਲੀਏਸ਼ਨ ਹੋਈ, ਇਹਦੇ ਲੱਤ ਤੇ ਵੱਜਾ, ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ। ਸੋ ਇੰਜਰਡ ਹੈ ਹਸਪੀਟਲ ਜਿਹੜਾ ਇਹਨੂੰ।
सर, जब जहाँ पर लेकर आए थे तब पुलिस पार्टी नहीं थी उसके साथ? कितने लोग थे उसके साथ?
ਪੁਲਿਸ ਪਾਰਟੀ ਆਪਣੇ ਸੀਗੇ ਮੁਲਾਜ਼ਮ, ਆਪਣੇ ਨਾਲ 10-12 ਮੁਲਾਜ਼ਮ ਸੀ।
कितने मुलाजिम थे उसके साथ? तो 10-12 मुलाजिमों को उसने चकमा देकर पिस्तौल उठा लिया सर।
ਸਰ, ਕਿੰਨੇ ਫਾਇਰਿੰਗ ਹੋਏ?
ਉਹ ਫੜੇ ਹੱਥ, ਇਹਨੂੰ ਪਤਾ ਹੀ ਨਾ ਕਿੱਥੇ ਸੀ।
नहीं, उसने बताया जहाँ पर आपने बताया कि वहां पर पिस्टल पड़ा है, तो मुलाजिम को उठाना चाहिए था कि वो क्रिमिनल उठाएगा वो पिस्टल?
ਹਾਂ ਹਾਂ, ਜੀ ਜੀ ਜੀ। ਨਹੀਂ, ਉਹ ਕ੍ਰਿਮੀਨਲ ਦਾ ਉਹਦਾ ਹੱਥ ਪੈ ਗਿਆ ਨਾ ਉੱਥੇ, ਜੋ ਇਸ ਕਰਕੇ ਜਿਹੜਾ ਉਹਨੂੰ ਹੁਣ ਹਸਪੀਟਲ ਦਰਜ ਕਰਾਇਆ ਸਾਡੇ ਵੱਲੋਂ।
कहाँ पर गोली लगी है सर उसके?
ਸਰ, ਕਿੰਨੀ ਫਾਇਰਿੰਗ ਹੋਈ ਹੈ? ਕਿੰਨੀ ਫਾਇਰਿੰਗ?
ਉਹਦੇ ਲੈਗ ਸ਼ਾਟ ਤੇ ਲੱਗੀ, ਇੱਕ ਫਾਇਰ ਉਧਰ ਹੋਇਆ, ਇੱਕ ਇੱਧਰ ਹੋਇਆ।
सर, ऐसे कैसे होता है कि हर बार जो इनकाउंटर होता है उसके लेग शॉट पर ही जो चोट लगती है और कहीं पर नहीं लगती?
ਨਹੀਂ ਨਹੀਂ, ਵੇਖੋ ਤੇ ਸਾਹਮਣੇ ਆ ਤੁਹਾਡੇ ਸਾਰਾ ਲੈਗ, ਉਹ ਬੰਦਾ ਹੁਣ ਐਡਮਿਟ ਹੈ।
ਇਹ ਰਿਕਵਰੀ ਕੀ ਕੀ
ਰਿਕਵਰੀ ਇਹਦਾ 32 ਬੋਰ ਜਿਹੜਾ ਪਿਸਟਲ ਹੋਇਆ ਵਾ ਉਹਦੀਆਂ, ਹਾਂ, ਇਹਦੀਆਂ ਜਿਹੜਾ ਅੱਜ ਤੱਕ ਉਹਨੂੰ ਹੁਣ ਫੋਰੈਂਸਿਕ ਇੰਸਪੈਕਟਰ ਆਏ ਸੀ, ਉਹਨਾਂ ਨੇ ਕੱਢ ਕੇ ਉਹਦਾ ਮੈਗਜ਼ੀਨ ਜਿਹੜਾ ਚੈੱਕ
ਇੱਕ ਪਿਸਟਲ
ਸਰ, ਇਹਨਾਂ ਦਾ ਪਾਕਿਸਤਾਨ ਨਾਲ ਕੀ ਲੈਣ ਦੇਣ ਸੀ ਉਹ?
ਕਰਨਾ। ਪਾਕਿਸਤਾਨ ਦਾ ਇਹਦਾ ਜਿਹੜਾ ਉਧਰ ਦਾ ਸ਼ਹਿਬਾਜ਼ ਭੱਟੀ ਸੀਗਾ, ਸ਼ਹਿਜ਼ਾਦ
ਸ਼ਹਿਜ਼ਾਦ ਭੱਟੀ।
ਸ਼ਹਿਜ਼ਾਦ ਭੱਟੀ।
ਭੱਟੀ, ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲੱਗ ਕੇ ਤੇ ਇੱਧਰ ਯੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ।
ਐਸਐਸਪੀ ਸਾਹਿਬ, ਤੁਸੀਂ ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਹੈ ਸ਼ਹਿਜ਼ਾਦ ਭੱਟੀ, ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ
ਕੋਈ ਗ੍ਰਨੇਡ ਵੀ ਬਰਾਮਦ ਹੋਇਆ?
ਨਹੀਂ, ਵੇਖੋ
ਇਕਬਾਲੀਆ ਕੀਤਾ ਸੀਗਾ ਵੀ ਉਹ ਹਮਲਾ ਸੀ ਕਰਵਾਇਆ ਸੀ।
ਵੇਖੋ, ਯੂਟਿਊਬਰ ਵੀ ਹੈ, ਨਾਲੇ ਯੂਟਿਊਬਰ ਟਰਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਲਿੰਕ ਆ, ਹੁਣ ਇਹੀ ਕੰਮ ਕਰਾਉਂਦੇ ਆ।
ਅਸਲ ਇਹਨਾਂ ਕੋਲ ਗ੍ਰਨੇਡ ਵੀ ਫੜਿਆ ਗਿਆ ਜੀ।
ਤੇ ਗ੍ਰਨੇਡ ਵੀ ਬਰਾਮਦ ਹੋਇਆ ਕੋਈ?
ग्रेनेड वगैरह भी मिले?
ਗ੍ਰਨੇਡ ਅਜੇ ਤੱਕ ਇਹਨੂੰ ਕੋਈ ਬਰਾਮਦ ਨਹੀਂ, ਉਹੀ ਸੀਗਾ ਉਦੋਂ ਸੁੱਟ ਕੇ ਜਿਹੜੇ। ਇਹਦੇ 'ਚ ਵੇਖੋ ਜਿਹੜੇ ਦੋ ਜਣੇ ਆਏ ਸੀਗੇ, ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ, ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿੱਛ ਕਰ ਰਹੇ ਹਾਂ। ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ।
ਉਹਨੇ ਦੱਸਿਆ ਕਿੰਨੇ ਜਣੇ ਸੀਗੇ ਟੋਟਲ?
ਇਹ ਕਿਹੜੀ ਗੈਂਗ ਨਾਲ ਰਿਲੇਟਡ ਸੀਗਾ? ਲਾਰੈਂਸ ਨਾਲ ਰਿਲੇਟਡ ਕਹਿ ਰਹੇ, ਕਿਉਂਕਿ ਸ਼ਹਿਜ਼ਾਦ ਭੱਟੀ ਦਾ ਲਾਰੈਂਸ ਨਾਲ ਰਿਲੇਟਡ ਹੈ।
ਵੇਖੋ ਜਿਹੜਾ ਇਹ ਹੁਣ ਤੇ ਇਹ ਇੱਕ ਸ਼ਹਿਜ਼ਾਦ ਭੱਟੀ ਸੀਗੀ, ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ, ਸ਼ਾਨ ਅਖਤਰ ਜਿਹੜਾ ਸ਼ੰਕਰ ਪਿੰਡ ਦਾ, ਇਹਨਾਂ ਦੇ ਨਾਲ ਸੀਗਾ ਇਹ।
ਨਿਸ਼ਾਨ ਅਖਤਰ ਸ਼ੰਕਰ ਪਿੰਡ ਦਾ।
ਤੇ ਸਰ, ਗ੍ਰਨੇਡ ਸੁੱਟਣ ਲਈ ਕਿੰਨੇ ਬੰਦੇ ਸੀਗੇ ਟੋਟਲ?
ਇਹ ਦੋ ਬੰਦੇ ਸੀਗੇ, ਇੱਕ ਜਿਹੜਾ ਹੋਰ ਮੁੰਡਾ ਵਾ ਜਿਹੜਾ ਮੋਟਰਸਾਈਕਲ ਵੀ ਸੀਗਾ, ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾਂ ਉਹਦਾ।
ਤੇ ਸਰ, ਇੰਨੇ ਪੈਸੇ ਗ੍ਰਨੇਡ।
ਦੱਸਿਆ ਉਹਨੇ ਗ੍ਰਨੇਡ ਕਿਉਂ ਨਹੀਂ ਫਟਿਆ ਉਸ ਦਿਨ? ਗ੍ਰਨੇਡ ਕਿਉਂ ਨਹੀਂ ਫਟਿਆ ਦੱਸਿਆ ਉਹਨੇ? ਪੈਨ ਟੁੱਟ ਗਈ ਜਾਂ ਕੀ ਚੱਕਰ ਪਿਆ ਸੀ ਉਸ ਦਿਨ?
ਵੇਖੋ ਉਹ ਇੱਕ ਤੇ ਪੁੱਛਗਿੱਛ ਚੱਲ ਰਹੀ ਹੈ ਤੋਂ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਆ ਪੈਸੇ ਦੇ ਕੇ, ਇਹਨੂੰ ਵੀ ਇਹਨਾਂ ਨੇ ਕਰੀਬ 25,000 ਰੁਪਇਆ ਦਿੱਤਾ ਸੀਗਾ, ਇਹਦੇ ਅਕਾਊਂਟਾਂ ਵਗੈਰਾ 'ਚ ਪਾਇਆ, ਉਹ ਅਸੀਂ ਸਾਰਾ ਟਰੇਸ ਕਰ ਲਿਆ।
ਅੱਛਾ, ਇੱਕ ਚੀਜ਼ ਕਲੀਅਰ ਕਰ ਦਿਓ, ਰੋਜ਼ਰ ਸੰਧੂ, ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ, ਇਹਨਾਂ ਦੇ ਆਪਸ 'ਚ ਕੋਈ ਲਿੰਕ ਹੈਗੇ ਨੇ?
ਵੇਖੋ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ, ਗੇਮ ਖੇਡਦੇ ਇੱਕ ਦੂਜੇ ਨਾਲ।
ਨਹੀਂ, ਉਸ ਐਂਗਲ ਨਾਲ ਵੀ ਚੈੱਕ ਕੀਤਾ ਜਾਊਗਾ।
ਹਾਂ, ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ, ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਆਪਾਂ।
ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਕੇ ਆਏ?
ਦੋਸ਼ੀ ਦਾ ਨਾਂ ਇਹਦਾ ਹਾਰਦਿਕ ਕੰਬੋਜ।
ਤੇ ਇਹਦੇ ਬੈਕਗ੍ਰਾਉਂਡ ਕੀ ਹੈ? ਇਹਦੇ ਫੈਮਿਲੀ ਚ ਕੌਣ ਕੌਣ?
ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈ ਵਾ, ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਵਗੈਰਾ ਕਰਦੇ ਉੱਥੇ ਨਾ।
ਤੇ ਇਹਦੇ ਕੋਈ ਪੁਰਾਣੇ ਮਾਮਲੇ ਕੋਈ ਦਰਜ? ਕੁਝ
ਪੁਰਾਣੇ ਮਾਮਲਾ ਕੋਈ ਦਰਜ ਨਹੀਂ ਉੱਥੇ।
किसी मुलाजिम को कोई चोट आई हो?
ਫਰੈਸ਼ਰ?
ਨਹੀਂ, ਮੁਲਾਜ਼ਮ ਨੂੰ ਨਹੀਂ ਚੁੱਕਿਆ।
ਉਮਰ ਕਿੰਨੀ? ਨਾਬਾਲਿਗ ਹੈ ਤਾਂ ਦੇਖਿਆ ਜਾ ਰਿਹਾ ਸੀ ਵੀਡੀਓ 'ਚ,
ਨਹੀਂ, ਇਹਦੀ 21 ਸਾਲ ਦੀ ਉਮਰ ਹੈ।
ठीक,
ਛੋਟੀ ਉਮਰ ਦਾ।
ਹਾਂ।
ਠੀਕ।
thank you sir.